ਐਗ ਟਰੇ ਉੱਥੇ ਕਿਉਂ ਲਾਈ ਹੋਈ ਹੈ?
ਬਿਲਕੁਲ ਸਹੀ ਗੱਲ।
ਇਹ ਠੀਕ ਹੈ, ਅਸੀਂ ਐਗ ਟਰੇ ਦੇ ਵਿੱਚ ਜਿਹੜੇ ਲੋਕ ਨਹੀਂ ਨਾਨ ਵੈਜ ਲੈਂਦੇ, ਨਿੰਬੂ ਧਰ ਦਿੰਦੇ ਨੇ, ਪਰ ਜਿਹੜੇ ਨੇ ਨਿੰਬੂ ਕਦੇ ਧਰੇ ਆ, ਤੁਸੀਂ ਆਪਣੇ ਇਮਾਨ ਨਾਲ ਤੀਜੇ ਜਾਂ ਚੌਥੇ ਦਿਨ ਮੈਨੂੰ ਕੋਈ ਤੁਪਕਾ ਵੀ ਕੱਢ ਕੇ ਦਿਖਾ ਦੇ ਨਿੰਬੂ ਦੇ ਵਿੱਚੋਂ।
ਇੱਕ ਬੂੰਦ ਨਹੀਂ ਨਿਕਲਦੀ।
ਸੁੱਕਿਆ ਪਿਆ ਹੁੰਦਾ, ਉਹ ਸਾਰਾ ਚੱਕ ਜਾਂਦਾ, ਇਹ ਸਾਰਾ ਸੁਕਾ ਦਿੰਦਾ। ਇਹ ਉਹਦੇ ਵਾਸਤੇ ਹੈ ਹੀ ਨਹੀਂ। ਫਰਿੱਜ ਦਾ ਅਗਰ ਤੁਸੀਂ ਟੈਕਨੀਕਲ ਬਰੋਸ਼ਰ ਦੇਖੋਗੇ, ਗੇਟ ਖੁੱਲ੍ਹਾ, ਤਾਂ ਉਹਦੇ ਵਿੱਚ ਹਰ ਚੀਜ਼ ਸੀਲਡ ਰੱਖਣੀ ਚਾਹੀਦੀ ਹੈ। ਰੱਖ ਲਓ ਕੁਛ ਵੀ, ਚਲੋ ਜ਼ਰੂਰੀ ਨਹੀਂ ਵੀ ਤੁਸੀਂ ਨਾਨ ਵੈਜ ਵਾਸਤੇ ਫਰਿੱਜ ਲਿਆ ਜਾਂ ਮੈਡੀਸਨ ਵਾਸਤੇ ਲਿਆ, ਜੇ ਕੋਈ ਤੁਹਾਡੇ ਕੋਲ ਹੋਰ ਚੀਜ਼ ਹੈ ਤਾਂ ਉਹਨੂੰ ਸੀਲਡ ਰੱਖੋ। ਜਿਹੜਾ ਪੈਕਡ ਫੂਡ ਆਉਂਦਾ ਉਹ ਫਰਿੱਜ ਵਾਸਤੇ ਹੈ, ਤਾਜ਼ੀਆਂ ਚੀਜ਼ਾਂ ਧਰਨ ਵਾਸਤੇ ਜਾਂ ਥੋੜ੍ਹੀ ਫਰਿੱਜ ਹੁੰਦਾ। ਜਿਹੜੀਆਂ ਵੈਜੀਟੇਬਲ ਨੇ ਜਾਂ ਫਲ ਨੇ, ਉਹਨਾਂ ਵਾਸਤੇ ਅਲੱਗ ਬਾਕਸ ਹੈ ਜਿਹਦੇ ਉੱਤੇ ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ, ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ।
ਆ ਥੱਲੜਾ ਬਹੁਤ।
ਜਿਹੜੀ ਚੀਜ਼ ਪੈਕਿੰਗ 'ਚ ਨਹੀਂ ਆਉਂਦੀ। ਬਾਕੀ ਸਾਰੀ ਜਿੰਨੀਆਂ ਬੋਤਲਾਂ ਦਾ ਰੈਕ ਹੈ, ਜਾਲੀਆਂ ਨੇ, ਉੱਥੇ ਸਾਰਾ ਪੈਕਡ ਫੂਡ ਧਰਨ ਵਾਸਤੇ ਹੁੰਦਾ, ਖੁੱਲ੍ਹਾ ਸਮਾਨ ਵਾਸਤੇ ਨਹੀਂ, ਕਿਉਂਕਿ ਇਹ ਬਹੁਤ ਸਾਰੇ ਜਿਹੜੇ ਸਾਲਟ ਨੇ ਇੱਕ ਦੂਜੇ 'ਤੇ ਇਹ ਰਲਾ ਦਿੰਦਾ। ਮਿਸਾਲ ਦੇ ਤੌਰ 'ਤੇ ਤੁਸੀਂ ਹੇਠਲਾ ਡੱਬਾ ਹੈ, ਬਿਲਕੁਲ ਹੇਠਾਂ ਖਰਬੂਜਾ ਧਰ ਦਿਓ, ਕਦੇ ਗੇਮ ਦੇਖਣੀ ਹੈ, ਖਰਬੂਜਾ ਰੱਖ ਦਿਓ ਹੇਠਾਂ, ਜੰਬ ਧਰ ਦਿਓ, ਸੁਣੀ ਹਰ ਖਾਣ ਵਾਲੀ ਚੀਜ਼ ਦੇ ਵਿੱਚ ਖਰਬੂਜੇ ਦੀ ਸਮੈਲ ਹੈ,
ਖਰਬੂਜੇ ਦੀ ਸਮੈਲ,
ਕਿਉਂਕਿ ਰਲਾ ਦਿੰਦਾ ਇਹ, ਉਹ ਬਹੁਤ ਖਤਰਨਾਕ ਹੋ ਜਾਂਦਾ। ਆਯੁਰਵੇਦ ਦੇ ਵਿੱਚ ਲੋਕ ਕਿੰਨੀਆਂ ਚੀਜ਼ਾਂ ਦੱਸਦੇ ਨੇ ਵੀ ਇਹਦੇ ਨਾਲ ਆਹ ਨਹੀਂ ਖਾਈਦੀ, ਇਹਦੇ ਨਾਲ ਆਹ ਨਹੀਂ ਖਾਈਦੀ, ਇਹਦੇ ਨਾਲ ਆਹ ਨਹੀਂ ਖਾਈਦੀ।
ਬਿਲਕੁਲ ਸਹੀ।
ਇਹ ਤਾਂ ਸਾਰਾ ਘਾਲਾ ਮਾਲਾ ਕਰਕੇ ਇਕੱਠਾ ਹੀ ਫੜਾ ਦਿੰਦੇ ਵੀ ਚੱਕ। ਇੱਥੇ ਮਸ਼ੀਨ ਦਾ ਦੋਸ਼ ਥੋੜ੍ਹੀ ਹੈ, ਸਾਡੇ ਵਰਤਣ ਦਾ ਸਾਨੂੰ ਨਹੀਂ ਪਤਾ,
ਨਹੀਂ ਪਤਾ।
ਅਸੀਂ ਉਹਨੂੰ ਬੇਸਿਰ ਪੈਰਾ ਵਰਤਦੇ ਹਾਂ, ਇਸ ਕਰਕੇ ਉਹ ਤੋਂ ਨੁਕਸਾਨ ਖਾਂਦੇ ਹਾਂ, ਨਾਲੇ ਅਸੀਂ ਬਿਜਲੀ ਫੂਕਦੇ ਹਾਂ। ਆਹ ਸਮੱਸਿਆ ਨੇ।
ਲੋਕੀ ਦਾ ਦਹੀਂ ਹੋ ਗਿਆ, ਉਹ ਵੀ ਵਿੱਚ ਰੱਖੀ ਹੋਈ ਆ, ਸਭ ਕੁਝ ਵਿੱਚ ਰੱਖਿਆ।
ਨਹੀਂ ਨਹੀਂ ਨਹੀਂ, ਦੇਖੋ ਜੇ ਰੱਖਣਾ ਤਾਂ ਤੁਹਾਡੇ ਕੋਲੇ ਕੋਸ਼ਿਸ਼ ਕਰੋ ਕੰਚ ਦੀਆਂ ਕੌਲੀਆਂ ਹੋਣ ਜਾਂ ਭਾਂਡਾ ਕੰਚ ਦਾ ਹੋਵੇ।
ਕੰਚ ਦਾ ਬਣਨਾ।
ਕੰਚ ਦਾ, ਪਲਾਸਟਿਕ ਨਾਲੋਂ ਕੰਚ ਬੈਟਰ ਹੁੰਦਾ, ਕਿਉਂਕਿ ਕੰਚ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਠੰਡਾ ਗਰਮ ਨਾਲ ਜਿਹੜੀ ਕੈਮੀਕਲ ਰਿਐਕਸ਼ਨ ਨਹੀਂ ਹੁੰਦਾ, ਪਲਾਸਟਿਕ 'ਚ ਹੁੰਦਾ।
ਪਲਾਸਟਿਕ ਚੋਂ।
ਹਾਂ, ਤਾਂ ਜੇ ਕੋਈ ਚੀਜ਼ਾਂ ਤੁਸੀਂ ਧਰਨੀਆਂ ਨੇ, ਉਹਨਾਂ ਨੂੰ ਉਹ ਭਾਂਡਿਆਂ 'ਚ ਪਾ ਕੇ, ਸ਼ੀਸ਼ੇ ਦੇ ਭਾਂਡੇ ਜਿਹੜੇ ਕਿ ਉੱਤੋਂ ਚੰਗੀ ਤਰ੍ਹਾਂ ਏਅਰ ਟਾਈਟ ਹੋ ਜਾਣ, ਫਿਰ ਤੁਸੀਂ ਫਰਿੱਜ 'ਚ ਰੱਖੋ, ਬੜੇ ਜੀ ਸਦਕੇ ਰੱਖੋ।
ਤੁਸੀਂ ਕੰਚ ਦੀ ਗੱਲ ਕੀਤੀ ਤਾਂ ਮੇਰੇ ਦਿਮਾਗ 'ਚ ਨਾ ਮਾਈਕ੍ਰੋਵੇਵ ਆ ਗਿਆ, ਵੀ ਲੋਕੀ ਅੱਜ ਤੱਕ ਇਹ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹਿੰਦੀ ਹੈ, ਕੋਈ ਕਹਿੰਦਾ ਵੀ ਸੇਫ ਹੈ, ਕੋਈ ਕਹਿੰਦਾ ਹਾਰਮਫੁਲ ਹੈ। ਇਹ ਪਤਾ ਹੀ ਨਹੀਂ ਲੱਗ ਪਾ ਰਿਹਾ ਵੀ ਸੇਫ ਹੈ ਕਿ ਹਾਰਮਫੁਲ।
ਨਹੀਂ, ਕੰਚ ਸਭ ਤੋਂ ਵੱਧ ਸੇਫ ਹੈ।
ਕੰਚ ਤੋਂ ਬਾਅਦ ਦੂਜਾ ਨੰਬਰ ਆਉਂਦਾ ਤੇ ਚੀਨੀ ਮਿੱਟੀ ਦਾ। ਤੁਸੀਂ ਦੇਖ ਰਹੇ ਹੋ ਜਿਹੜੇ ਪੁਰਾਣੇ ਅਚਾਰ ਵਾਲੇ ਵਰਤਮਾਨ ਹੁੰਦੇ ਤੇ ਐਸਿਡਿਕ ਹੁੰਦਾ ਪੂਰਾ, ਉਹ ਚੀਨੀ ਮਿੱਟੀ ਦੇ ਵਰਤਮਾਨਾਂ 'ਚ ਹੀ ਹੁੰਦਾ ਸੀ।
ਹੂੰ ਹੂੰ ਹੂੰ।
ਨਾ ਪਿੱਤਲ ਦੇ ਭਾਂਡਿਆਂ 'ਚ ਖਾ ਜਾਂਦਾ ਤੇ ਉਹਨੂੰ ਕੈਮੀਕਲ ਉਹ, ਠੀਕ ਹੈ ਨਾ, ਨਾ ਕਿਸੇ ਲੋਹੇ ਦੇ 'ਚ, ਸਟੇਨਲੈਸ ਸਟੀਲ ਦਾ ਚੱਲਣ ਹੈ ਨਹੀਂ ਸੀ ਉਦੋਂ।
ਕੈਮੀਕਲ, ਬਿਲਕੁਲ ਸਹੀ। ਹੂੰ।
ਚੀਨੀ ਮਿੱਟੀ ਦੇ ਵਰਤਮਾਨ ਅੱਜ ਵੀ ਆਉਂਦੇ ਨੇ।
ਅੱਜ ਵੀ ਹੁੰਦਾ।
ਚੀਨੀ ਮਿੱਟੀ ਦੇ ਵਰਤਮਾਨ ਕਿਉਂਕਿ ਐਸਿਡਿਕ ਹੁੰਦਾ, ਉਹਦੇ ਵਾਸਤੇ ਸੁਟੇਬਲ ਹੈ।
ਹੂੰ
ਜਾਣੀ ਕਿ ਫਰਿੱਜ ਦੇ ਵਿੱਚ ਜਿਹੜਾ ਖਾਣਾ ਧਰਨਾ ਹੈ ਭਰਾਵੋ, ਧਰੋ ਜੋ ਤੁਹਾਡਾ ਦਿਲ ਕਰਦਾ ਰੱਖੋ। ਇੱਕ ਐਡ ਆਇਆ ਕਰਦੀ ਸੀ ਕਿਸੇ ਜ਼ਮਾਨੇ 'ਚ, ਉਹ ਸ਼ਾਇਦ ਹੁਣ ਵੀ ਕਦੇ ਚੱਲੀ ਹੋਵੇ, ਹੈਲਮਟ ਦੀ ਐਡ ਹੈ ਅਸਲ 'ਚ। ਉਹ ਲਿਆ ਕੇ ਇੱਕ ਖਰਬੂਜਾ ਜਿਹਾ, ਉਹ ਖਰਬੂਜੇ ਦੇ ਹਥੌੜਾ ਮਾਰਦਾ ਬੰਦਾ, ਉਹ ਖਿੰਡ ਜਾਂਦਾ।
ਹੂੰ। ਖਿੰਡ ਜਾਂਦਾ।
ਫਿਰ ਉਹ ਖਰਬੂਜੇ ਨੂੰ ਧਰ ਕੇ ਉਹਦੇ ਉੱਤੇ ਇੱਕ ਹੈਲਮਟ ਧਰ ਦਿੰਦਾ, ਫਿਰ ਹਥੌੜਾ ਮਾਰਦਾ, ਉਹ ਹੈਲਮਟ ਕਰੈਕ ਹੋ ਜਾਂਦਾ, ਪਰ ਥੱਲੇ ਖਰਬੂਜਾ ਸਾਬਤ ਹੈ।
ਖਰਬੂਜਾ ਸਹੀ ਰਹਿੰਦਾ। ਹੂੰ
ਉਹ ਕਹਿੰਦਾ ਹੁੰਦਾ ਅਬ ਮਰਜ਼ੀ ਹੈ ਆਪਕੀ ਕਿਉਂਕਿ ਸਿਰ ਹੈ ਆਪਕਾ।
ਹੂੰ
ਬੜੀ ਸੋਹਣੀ ਐਡ ਸੀ।
ਹੂੰ।
ਬਾਕੀ ਤੁਹਾਡੀ ਮਰਜ਼ੀ ਹੈ, ਕੁਛ ਵੀ ਧਰੋ। ਕਈ ਕਹਿ ਦਿੰਦੇ ਨੇ ਤਾਂ ਲੈਕਚਰ ਦੇਣ ਤੇ ਨੇ। ਅਸੀਂ ਇੱਥੇ ਮੈਂ ਵਾਕਈ ਕਿਸੇ ਨੂੰ ਕੁਛ ਬੱਚਿਆਂ ਨੂੰ ਇੱਦਾਂ ਸਮਾਨ ਨਹੀਂ ਰੱਖਣ ਦਿੰਦਾ, ਕਦੇ ਵੀ ਨਹੀਂ ਰੱਖਣ ਦਿੰਦਾ। ਆਟਾ ਤਾਂ ਰੱਖਣ ਦਾ ਮਤਲਬ ਹੀ ਪੈਦਾ ਨਹੀਂ ਹੁੰਦਾ ਨਾ।
ਆਟਾ ਤਾਂ ਰੱਖਣਾ ਹੀ ਨਹੀਂ।
ਕਿਉਂ ਰੱਖਿਆ?
ਆਟਾ ਉਸੇ ਉਸੇ ਟਾਈਮ ਗੁੰਨੋ ਤੇ ਉਸੇ ਟਾਈਮ ਬਣਾਓ।
ਉਸੇ ਟਾਈਮ ਖਾ ਲਓ ਯਾਰ, ਉਹਨਾਂ ਕੁ ਬਣਾ ਲਓ, ਖਾ ਲਓ। ਘੱਟ ਜੂਗੀ ਰੋਟੀ ਤਾਂ ਪੂਰਾ ਇੱਕ ਮੁੱਠੀ ਹੋਰ ਚੱਲ ਜੂਗੀ ਆਟੇ ਦੀ।
ਹੂੰ
ਵੱਧ ਧਰੋਗੇ, ਦੇਖੋ ਆਟਾ ਧਰ ਲਓ, ਫਰਿੱਜ 'ਚ ਧਰ ਲਓ ਤੁਸੀਂ ਜੀ ਸਦਕੇ, ਪਰ ਉਹਦਾ ਨੁਕਸਾਨ ਕੀ ਹੁੰਦਾ ਵੀ ਆਟਾ ਕੁਛ ਟਾਈਮ ਤੋਂ ਬਾਅਦ ਤੁਸੀਂ ਦੇਖੋ ਭਾਂਡੇ ਦੇ ਉੱਤੇ ਸਿੱਕਰੀ ਆ ਜਾਂਦੀ ਹੈ ਮੋਟੀ ਮੋਟੀ,
ਹੂੰ ਹੂੰ। ਆ ਜਾਂਦੀ।
ਉਹ ਮੋਟੀ ਸਿੱਕਰੀ ਆਉਂਦੀ ਹੈ। ਅਸਲ ਦੇ ਵਿੱਚ ਉੱਥੇ ਬੈਕਟੀਰੀਆ ਐਕਟੀਵੇਟ ਹੋ ਜਾਂਦਾ ਹੈ, ਡਰਾਈ ਵੀ ਹੋ ਗਿਆ। ਔਰ ਜਿਹੜਾ ਹੇਠਾਂ ਆਟਾ ਤੁਸੀਂ ਉਹਨੂੰ ਕੱਢ ਕੇ ਦੇਖੋ ਜਿਵੇਂ ਢਿੱਲਾ ਢਿੱਲਾ ਹੋ ਜਾਂਦਾ ਆਟਾ।
ਹੂੰ
ਤੁਸੀਂ ਸਹੀ ਗੁੰਨਿਆ ਹੋਇਆ ਰੱਖੋ, ਉੱਪਰਲਾ ਸੁੱਕ ਜੂ, ਹੇਠਲਾ ਆਟਾ ਢਿੱਲਾ ਹੋ ਜੂ, ਸਿੱਧਾ ਰੋਟੀ ਪਕਾਉਣ ਦੇ ਕਾਬਲ ਹੋਵੇ ਨਹੀਂ।
ਹੂੰ
ਬੈਕਟੀਰੀਆ ਕਦੇ ਵੀ ਮਤਲਬ ਬੰਦ ਨਹੀਂ ਹੋ ਸਕਦਾ, ਹੌਲੀ ਹੋ ਸਕਦਾ, ਬਹੁਤ ਹੌਲੀ ਹੋ ਸਕਦਾ। ਹੇਠਲਾ ਟੈਂਪਰੇਚਰ ਇਹਨੂੰ ਰੋਕ ਲੈਂਦਾ ਇਹਦੀ ਤੇਜ਼ੀ ਨਾਲ ਵਾਧੇ ਨੂੰ, ਪਰ ਬੰਦ ਨਹੀਂ ਕਰ ਸਕਦਾ।
ਹੂੰ। ਤੁਸੀਂ ਇੱਕ ਅਚਾਰ ਦੀ ਗੱਲ ਕਰ ਰਹੇ ਸੀ ਵੀ ਪੁਰਾਣੇ ਜਿਹੜੇ ਆ ਉਹ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ, ਮਿੱਟੀ ਦੇ ਜਾਂ ਚੀਨੀ ਦੇ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ। ਪਰ ਹੁਣ ਅਸੀਂ ਦੇਖਦੇ ਹਾਂ ਵੀ ਪਹਿਲੀ ਗੱਲ ਤਾਂ ਅਚਾਰ ਕੋਈ ਪਾਉਂਦਾ ਨਹੀਂ, ਬਹੁਤ ਘੱਟ ਲੋਕ ਪਾਉਂਦੇ ਆ। ਜ਼ਿਆਦਾਤਰ ਬਾਜ਼ਾਰੀ ਲੈ ਕੇ ਆਉਂਦੇ ਆ ਤੇ ਹੁੰਦੇ ਉਹ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਹੀ ਆ। ਉਹ ਪਲਾਸਟਿਕ ਦੇ ਡੱਬੇ 'ਚ ਬਣੇ ਹੁੰਦੇ ਆ।
ਠੀਕ ਹੈ, ਮੈਂ ਤਾਂ ਪਹਿਲਾਂ ਕਿਹਾ ਨਾ ਵੀ ਦੇਖੋ ਕੈਮੀਕਲ ਰਿਐਕਸ਼ਨ ਜਿੰਨੇ ਤੁਹਾਡੇ 'ਚ ਕੋਈ ਸਿਆਣੇ ਹੈਗੇ ਨੇ, ਪਿੱਛੇ ਜੇ ਇੱਕ ਤੁਸੀਂ ਗੂਗਲ 'ਤੇ ਕੱਢ ਸਕਦੇ ਹੋ, ਮਤਲਬ ਹੈਰਾਨੀਜਨਕ ਜਿਹੜੇ ਅੰਕੜੇ ਆਏ ਨੇ, ਬਹੁਤ ਖਤਰਨਾਕ, ਵੀ ਮਨੁੱਖੀ ਬਲੱਡ ਤੇ ਸਰੀਰ ਦੇ ਅੰਦਰ ਜਿਹੜੀ ਮਾਈਕਰੋ ਪਲਾਸਟਿਕ ਦੀ ਮਾਤਰਾ ਕਿਤੇ ਕਈ ਗੁਣਾ ਵੱਧ ਚੁੱਕੀ ਹੈ।
ਲਿਮਿਟ ਤੋਂ ਬਹੁਤ ਜ਼ਿਆਦਾ ਅੱਗੇ ਜਾ ਚੁੱਕੀ ਹੈ। ਇਹ ਸਾਡੀਆਂ ਬਿਮਾਰੀਆਂ ਦੇ ਮੁੱਖ ਕਾਰਨ ਨੇ।
ਮੁੱਖ ਕਾਰਨ।
ਮਾਈਕਰੋ ਪਲਾਸਟਿਕ, ਮਾਈਕਰੋ ਹੈ, ਜਦੋਂ ਅਸੀਂ ਵਿੱਚ ਪਾਤਾ ਪਲਾਸਟਿਕ ਦਾ, ਵਿੱਚੋਂ ਕੱਢ ਲਿਆ, ਉਹਨੂੰ ਚੰਗਾ ਭਲਾ ਤਾਂ ਹੈ ਭਾਂਡਾ, ਉਹਦੇ 'ਚ ਮਾਈਕਰੋਨਾਂ 'ਚ ਹੀ ਪਲਾਸਟਿਕ ਜਿਹੜੀ ਘੁਲਦੀ ਆ ਉਹਦੇ ਵਿੱਚ, ਜਿਹੜੀ ਉਹਦੇ ਵਿੱਚ ਘੁਲ ਜਾਂਦੀ ਹੈ ਅਤੇ ਉਹ ਅੱਗੇ ਸਾਡੇ ਖਾਣੇ 'ਚ ਆ ਗਈ, ਖਾਣੇ ਤੋਂ ਸਰੀਰ 'ਚ ਆ ਗਈ, ਸਰੀਰ 'ਚ ਨੁਕਸਾਨ ਦੇ।
ਹੂੰ ਹੂੰ
ਇਸ ਕਰਕੇ ਪਲਾਸਟਿਕ ਦਾ ਭਾਂਡਾ ਕਦੇ ਵੀ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਵਾਸਤੇ ਸੁਟੇਬਲ ਨਹੀਂ ਹੁੰਦਾ।
ਲੋਕੀ ਪਲਾਸਟਿਕ ਦੀਆਂ ਪਲੇਟਾਂ ਵਰਤਦੇ ਆ ਉਹ ਵੀ।
ਹਾਂ, ਪਰ ਗੱਲ ਕੁਛ ਵੀ ਹੋਵੇ, ਮੇਰਾ ਮੁੱਦਾ ਸਮਝਾਉਣ ਤੱਕ ਤੀ ਵੀ ਬਲੱਡ ਦੇ ਵਿੱਚ ਮਾਈਕਰੋ ਪਲਾਸਟਿਕ ਦੀ ਮਾਤਰਾ ਬਹੁਤ ਵੱਧ ਰਹੀ ਹੈ, ਬਹੁਤ ਨੁਕਸਾਨਦੇਹ ਹੈ, ਨਹੀਂ ਇੰਨਾ ਧੱਕਾ ਚਾਹੀਦਾ।
ਹੂੰ
ਸਹੀ ਜਿਹੜੇ ਭਾਂਡੇ ਨੇ, ਕੰਚ ਹੈਗਾ, ਚੀਨੀ ਮਿੱਟੀ ਹੈਗੀ, ਇਹਨਾਂ ਨਾਲ ਤਾਂ ਰਿਐਕਸ਼ਨ ਹੁੰਦੀ ਹੀ ਨਹੀਂ ਨਾ, ਇਹ ਤਾਂ ਨਿੱਲ ਨੇ।
ਹੂੰ
ਉਦੋਂ ਵਧੀਆ ਫਿਰ ਲੋਹਾ ਹੀ ਹੈ,
ਲੋਹੇ, ਸਟੇਨਲੈਸ ਸਟੀਲ।
ਸਟੇਨਲੈਸ ਸਟੀਲ, ਹਾਂ ਉਹਦੇ ਨਹੀਂ ਕੋਈ ਜਿਹੜਾ ਪਾਰਟੀਕਲ ਆਉਂਦਾ।
ਹੂੰ
ਜੇ MS ਵੀ ਆ ਜੂ ਤਾਂ ਵੀ ਸਾਡਾ ਕੋਈ ਬਲੱਡ ਦੇ ਵਿੱਚ ਉਹ ਆਇਰਨ ਦੀ ਮਾਤਰਾ ਵਧਾ ਹੀ ਸਕਦਾ, ਘਟਾਉਂਦਾ ਨਹੀਂ,
ਘਟਾਉਂਦਾ ਨਹੀਂ।
ਉਹ ਖਰਾਬ ਨਹੀਂ ਕਰਦਾ।
ਹੂੰ ਐਲੂਮੀਨੀਅਮ ਦੇ ਭਾਂਡੇ ਵੀ ਬੜੇ ਪਿੱਛੇ ਲੋਕਾਂ
ਐਲੂਮੀਨੀਅਮ ਦਾ ਵੀ ਨੁਕਸਾਨਦੇਹ ਹੈ।
ਨੁਕਸਾਨਦੇਹ।
ਹਾਂ, ਇਹ ਨੁਕਸਾਨ, ਇਹ ਜਾਣੀ ਕਿ ਫਰਿੱਜ ਦਾ ਹਾਲ ਚਾਲ ਇਹ ਭਰਾਵਾ, ਇਹ ਬੜਾ ਵੱਡਾ ਚੈਪਟਰ ਹੈ, ਇਹ ਤਾਂ 5-7 ਦਿਨ ਵੀ ਕਥਾ ਕਰਨ ਲੱਗੇ ਰਹੀਏ ਨਾ, ਮੁੱਕਣਾ ਨਹੀਂ।
ਉਹ ਕਰਾਂ।
ਹਾਂ, ਪਰੰਤੂ ਚੰਗੀ ਗੱਲ ਹੈ ਵੀ ਜੇ ਤੁਸੀਂ ਇਹ ਚੀਜ਼ਾਂ ਦੀ ਮੁੱਢਲੀ ਜੀ ਜਾਣਕਾਰੀ ਰੱਖ ਲਓ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਵੀ ਅੱਜ ਸਾਰਾ ਕੁਝ ਬੰਦ ਕਰ ਦਿਓ, ਪਰ ਤੁਸੀਂ ਉਹਨੂੰ ਘਟਾ ਸਕਦੇ ਹੋ, ਕੰਟਰੋਲ ਕਰ ਸਕਦੇ ਹੋ।
ਹੌਲੀ ਹੌਲੀ। ਹੂੰ
ਮੈਂ ਬਹੁਤ ਜਗ੍ਹਾ 'ਤੇ ਜਾਂਦਾ ਜਿੱਥੇ ਲੋਕ ਇੰਟਰੋਡਕਸ਼ਨ ਦਿੰਦੇ ਨੇ ਵੀ ਆਹ ਸਾਡੇ ਘਰੇ ਲੜਾਈ ਪੈ ਗਈ ਸੀ ਜੀ, ਇਸ ਪਿੱਛੇ ਇਹਨਾਂ ਨੇ ਕਹਿੰਦੇ ਵੀ ਫਰਿੱਜ ਦੀ ਵਰਤੋਂ ਗਲਤ ਹੈ। ਅਸੀਂ ਬੰਦ ਕਰਨ ਲਈ ਨਹੀਂ ਕਹਿੰਦੇ, ਅਸੀਂ ਕਹਿੰਦੇ ਉਹਨੂੰ ਸਹੀ ਵਰਤੋ।
ਹੂੰ
ਤੁਸੀਂ ਉਹ ਦੌਰ ਨਹੀਂ ਦੇਖਿਆ ਹੋਣਾ, 185 ਲੀਟਰ ਫਰਿੱਜ ਸਟੈਂਡਰਡ ਹੁੰਦਾ ਸੀਗਾ। ਹੁਣ ਤੇ ਬਸ ਫਰਿੱਜ ਦਾ ਨਾਂ 185 ਲੀਟਰ ਸੀਗਾ।
ਹੂੰ
185 ਲੀਟਰ ਦਾ ਫਰਿੱਜ ਘੱਟੋ ਘੱਟ ਲਾਗਲੇ 5-6 ਘਰਾਂ ਵਾਸਤੇ ਕਾਫੀ ਹੁੰਦਾ ਸੀ।
ਹੂੰ
ਕੁਛ ਅਗਲੇ ਕਿਸੇ ਨੇ ਕੁਛ ਧਰਤਾ, ਕਿਸੇ ਨੇ ਥੋੜ੍ਹਾ ਮੋਟਾ ਕੁਛ ਰੱਖਤਾ, ਜਾਣੀ ਕਿ ਕੁੱਲ ਮਿਲਾ ਕੇ ਇੱਕ ਫਰਿੱਜ 165 ਲੀਟਰ ਦਾ ਕਿੰਨੇ ਪਰਿਵਾਰਾਂ ਵਾਸਤੇ ਹੁੰਦਾ ਸੀ।
165।
ਅੱਜ ਇੱਕ ਘਰ ਦੇ ਵਿੱਚ ਲੋੜਾ ਹੁੰਦਾ ਯਾਰ, ਉਹ ਦੇਖਿਆ ਨਾ ਵੀ 700 ਲੀਟਰ, 1000 ਲੀਟਰ ਦਾ ਫਰਿੱਜ, ਜੀ ਕਿੰਨੇ ਨੇ?
ਇੱਕ
3 ਜਾਂ 4।
ਹੂੰ
ਅਸੀਂ ਆਪਦੀ ਮਾੜੀ ਸਿਹਤ ਤੇ ਮਾੜੀ ਕਿਸਮਤ ਨੂੰ ਆਵਾਜ਼ਾਂ ਮਾਰ ਰਹੇ ਹੋ।
ਹੂੰ
ਵੱਡੇ ਵੱਡੇ ਫਰਿੱਜ ਇਹ ਯਾਰ ਹੁਣ ਇਕੱਲੇ ਬੈੱਡਰੂਮ 'ਚ ਰੱਖਣ ਵਾਲੇ ਥੋੜ੍ਹੀ ਹੁੰਦੇ ਨੇ ਜਾਂ ਡਰਾਇੰਗ ਰੂਮ 'ਚ ਜਾਂ ਰਸੋਈ 'ਚ, ਇਹ ਹੁੰਦੇ ਨੇ ਹੋਟਲਾਂ ਵਾਸਤੇ ਨੇ, ਉੱਥੇ ਲੋੜ ਪੈਂਦੀ ਹੈ, ਬਹੁਤ ਵੱਡੀ ਮਾਤਰਾ 'ਚ ਸਮਾਨ ਆਉਂਦਾ, ਉੱਥੇ ਕਾਊਂਟਡ ਨਹੀਂ ਹੁੰਦਾ, ਬਚਦਾ ਵੀ ਹੈ।
ਸਮਾਨ ਆਉਂਦਾ।
ਉਹਨਾਂ ਦਾ ਸਮਾਨ ਨੂੰ ਸੰਭਾਲਣਾ ਮਜਬੂਰੀ ਹੈ ਤੇ ਗੱਲ ਸਮਝ ਆਉਂਦੀ ਹੈ।
ਹੂੰ
ਜਿੱਥੇ ਦੋ ਜੀਆਂ ਤੇ ਉੱਥੇ ਤਾਂ ਸਮਝ ਤੋਂ ਬਾਹਰ ਦੀ ਗੱਲ, ਜਿੱਥੇ ਲੋੜ ਹੀ ਨਹੀਂ ਹੈ।
ਸਮਝ ਤੋਂ ਬਾਹਰ। ਹੂੰ
ਇਸ ਕਰਕੇ ਬੇਨਤੀ ਹੈ ਵੀ ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਠੀਕ ਕੀਤੀ ਜਾਵੇ।
ਮੈਂ ਮਾਈਕ੍ਰੋਵੇਵ ਦੀ ਗੱਲ ਕੀਤੀ ਸੀ।
ਹਾਂਜੀ।
ਮਾਈਕ੍ਰੋਵੇਵ ਸੇਫ ਜਾਂ ਹਾਰਮਫੁਲ?
ਦੇਖੋ, ਦੁਨੀਆ ਦੇ ਉੱਤੇ 100% ਕੋਈ ਸੇਫ ਨਹੀਂ, 100% ਹਾਰਮਫੁਲ ਵੀ ਨਹੀਂ। ਮਾਈਕ੍ਰੋਵੇਵ ਹਲੇ ਹਾਰਮਫੁਲ ਨਹੀਂ ਗਿਣਿਆ ਜਾ ਰਿਹਾ। ਮੈਂ ਪਹਿਲਾਂ ਕੁਝ ਜਾਣਕਾਰੀ ਪੜ੍ਹੀ ਸੀ ਵੀ ਹਾਰਮਫੁਲ ਹੈ, ਜਾਪਾਨ ਨੇ ਬੈਨ ਕੀਤਾ ਹੈ।
ਹਾਂਜੀ ਹਾਂਜੀ।
ਮੇਰਾ ਮੀਡੀਆ 'ਚ ਗੱਲ ਹੋਈ ਹੈ, ਪਰੰਤੂ ਕੁਝ ਮਿੱਤਰਾਂ ਨੇ ਮੈਨੂੰ ਕਮੈਂਟਾਂ 'ਚ ਕਿਹਾ ਵੀ ਨਹੀਂ, ਤੁਹਾਡੀ ਜਾਣਕਾਰੀ ਗਲਤ ਹੈ।
ਹੂੰ
ਮੈਂ ਵੀ ਕੋਈ ਰੱਬ ਨਹੀਂ ਹੈ ਭਰਾਵੋ, ਮੈਂ ਵੀ ਇੱਥੇ ਪੜ੍ਹਦਾ ਲਿਖਦਾ।
ਹੂੰ
ਫਿਰ ਮੈਂ ਉਹਨੂੰ ਬਕਾਇਦਾ ਸਰਚ ਕੀਤਾ ਤਾਂ ਪਤਾ ਲੱਗਿਆ ਵੀ ਉਹ ਜਾਣਕਾਰੀ ਫੇਕ ਸੀ।
ਹੂੰ
ਹਲੇ ਐਸਾ ਕੁਛ ਨਹੀਂ ਹੈ, ਹਲੇ ਸੇਫ ਹੈ, ਕਿਉਂਕਿ ਮਾਈਕ੍ਰੋਵੇਵ ਕੀ ਹੈ ਵੀ ਇਹ ਤਾਂ ਪਾਣੀ ਦੇ ਜਿਹੜੇ ਕਣ ਨੇ ਉਹਨਾਂ ਨੂੰ ਬ੍ਰੇਕ ਕਰਦਾ ਮਾਈਕ੍ਰੋਵੇਵਸ ਨਾਲ।
ਹੂੰ
ਉਹ ਬ੍ਰੇਕ ਹੁੰਦੇ ਨੇ ਤਾਂ ਜਿਹੜਾ ਪਾਣੀ ਆ ਉਬਾਲਾ ਮਾਰਦਾ, ਗਰਮ ਹੁੰਦੇ ਨੇ ਕਣ, ਗਰਮੀ ਨਾਲ ਸਾਡਾ ਭੋਜਨ ਪੱਕਦਾ।
ਹੂੰ ਗਰਮ ਹੁੰਦੇ। ਭਾਂਡੇ ਪਰ ਉਹੀ ਗੱਲ ਆਉਂਦੀ ਹੈ ਘੁੰਮ ਫਿਰਾ ਕੇ ਵੀ ਭਾਂਡੇ ਸਹੀ ਵਰਤੋ।
ਭਾਂਡੇ ਸਹੀ, ਬਿਲਕੁਲ।
ਹੂੰ। ਇੱਕ ਮੈਂ ਸ਼ੁਰੂਆਤ 'ਚ ਗੱਲ ਕਹੀ ਸੀ, ਜਿਵੇਂ ਸਰਕਾਰ ਨੇ ਐਲਾਨ ਵੀ ਕੀਤਾ ਹੋਇਆ, ਚਲੋ 300 ਯੂਨਿਟ ਬੜਿਆਂ ਨੂੰ ਫ੍ਰੀ ਮਿਲ ਵੀ ਰਹੇ ਨੇ। ਉਹ ਸਰਦੀਆਂ ਦੇ ਵਿੱਚ ਤਾਂ ਜ਼ਿਆਦਾਤਰ ਲੋਕ ਜਿਹੜੇ ਆ ਉਹਨਾਂ ਨੂੰ ਫ੍ਰੀ ਮਿਲਦੇ ਨੇ, ਕਈਆਂ ਦੇ ਬਿਜਲੀ ਦੇ ਬਿੱਲ ਵੀ ਜ਼ੀਰੋ ਆਉਂਦੇ ਨੇ। ਕੀ ਗਰਮੀਆਂ ਦੇ ਵਿੱਚ ਜ਼ੀਰੋ ਆ ਸਕਦਾ ਬਿੱਲ, ਏਸੀ ਚਲਾ ਕੇ, ਫਰਿੱਜ ਚਲਾ ਕੇ?
ਲੋੜ ਮੁਤਾਬਕ ਚਲਾ ਲਓ ਜੀ। ਹੁਣ ਸਾਡੇ ਹੋਸਟਲ ਨੇ,
ਹੂੰ
ਲੜਕਿਆਂ ਦਾ ਹੋਸਟਲ ਹੈ ਸਾਡਾ, ਕੁੜੀਆਂ ਦਾ ਹੋਸਟਲ ਹੈ, ਦੋਏ ਅਲੱਗ ਅਲੱਗ ਨੇ, ਦੋਏ ਜਗ੍ਹਾ 'ਤੇ ਏਸੀ ਲੱਗੇ ਨੇ।
ਹੂੰ ਹੂੰ
ਸਾਡੇ ਉਹ ਆਟੋਮੈਟਿਕ ਸਿਸਟਮ ਲੱਗਿਆ ਹੈ।
ਹੂੰ
ਪਹਿਲੀ ਗੱਲ, ਟੈਂਪਰੇਚਰ ਫੈਕਟਰੀ ਵੱਲੋਂ ਸੈੱਟ ਹੁੰਦਾ ਹੈ 29, 30 ਜੋ ਵੀ ਹੈ।
ਹੂੰ
ਦੂਜੇ ਨੰਬਰ 'ਤੇ ਉਹਨਾਂ ਦਾ ਟਾਈਮਿੰਗ ਸੈੱਟ ਹੈ, ਉਹਨਾਂ ਨੂੰ ਬਿਜਲੀ ਜਾਣੀ ਹੈ ਰਾਤ ਨੂੰ 9 ਵਜੇ ਹੈ, 9 ਵਜੇ ਸਟਾਰਟ ਹੁੰਦਾ, ਤੜਕੇ 5 ਵਜੇ ਨੂੰ ਬੰਦ ਹੋ ਜਾਂਦਾ।
ਹੂੰ
ਤਕਰੀਬਨ ਜਿਹੜੀ ਐਵਰੇਜ ਹੈ ਸਾਡੀ 5 ਕੁ ਯੂਨਿਟਾਂ ਦੀ ਐਵਰੇਜ ਆਉਂਦੀ ਹੈ ਰਾਤ ਦੀ, ਜੇ ਉਹ 9 ਤੋਂ ਲੈ ਕੇ ਤੁਹਾਡਾ ਭਲਾ ਹੋ ਜੇ ਸੁਬਾਹ ਦੇ 5 ਵਜੇ ਤੱਕ ਚੱਲਿਆ, ਬਾਹਰ ਟੈਂਪਰੇਚਰ ਨੋਰਮਲ ਹੈ।
ਹੂੰ
ਹਾਂ, ਜਿਹੜੇ ਦਿਨਾਂ ਦੇ ਵਿੱਚ ਲੋ ਚੱਲੀ ਸੀ ਜਾਂ ਗਰਮੀ ਬਹੁਤ ਸੀ, ਉਦੋਂ ਰਾਤ ਨੂੰ 8-8 9-9 ਯੂਨਿਟਾਂ 'ਤੇ ਵੀ ਏਸੀ ਗਿਆ।
ਗਿਆ।
ਉਹ ਸਾਡੇ ਹੱਥ ਵੱਸ ਹੈ ਨਹੀਂ, ਪਰ ਟਾਈਮਿੰਗ ਅਸੀਂ ਕੰਟਰੋਲ ਕਰ ਰੱਖੀ ਹੈ।
ਹੂੰ
ਸਲੀਪ ਮੋਡ ਵਰਤ ਲਓ ਏਸੀ ਤੋਂ, ਉਹਨਾਂ ਦਾ ਪਰਪਜ਼ ਇਹੀ ਹੁੰਦਾ ਵੀ ਹੌਲੀ ਹੌਲੀ ਉਹ ਟੈਂਪਰੇਚਰ ਨੂੰ ਉੱਚਾ ਚੱਕਣਾ ਸ਼ੁਰੂ ਕਰ ਦਿੰਦਾ, ਹਾਂ,
ਹੂੰ ਆਪੇ, ਹਾਂ ਬਿਲਕੁਲ।
ਉਹਦਾ ਲੈਵਲ ਉੱਚਾ ਹੋਣਾ ਸ਼ੁਰੂ ਹੋ ਜਾਂਦਾ,
ਹੂੰ।
ਉਹ ਬੈਟਰ ਹੈ।
ਤੁਸੀਂ ਸਲੀਪ ਮੋਡ ਦੀ ਗੱਲ ਕੀਤੀ, ਅੱਜ ਕੱਲ੍ਹ ਏਸੀਸ ਦੇ ਵਿੱਚ ਟਰਬੋ ਮੋਡ ਆ ਗਿਆ।